ਸ਼੍ਰੀ ਹੇਮਕੁੰਟ ਸਾਹਿਬ ਜਾ ਰਹੇ 5 ਨੌਜਵਾਨਾਂ ਦੇ ਨਾਲ ਦਰਦਨਾਕ ਹਾਦਸਾ ਵਾਪਰ ਗਿਆ। ਬੇਹੱਦ ਹੀ ਮੰਦਭਾਗੀ ਆ ਘਟਨਾ ਵਾਪਰੀ ਹੈ ਇਹਨਾਂ ਨੌਜਵਾਨਾਂ ਦੇ ਨਾਲ, ਜੋ ਘਰੋਂ ਬੜੇ ਹੀ ਚਾਵਾਂ ਦੇ ਨਾਲ ਤੁਰੇ ਸੀ, ਪਰ ਜਦੋਂ ਪੰਜੇ ਨੌਜਵਾਨ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਕੋਲ ਪਹੁੰਚੇ ਤਾਂ ਕਾਰ ਦਾ ਟਾਇਰ ਪੰਚਰ ਹੋ ਗਿਆ। ਇੱਕ ਦੁਕਾਨ ਲੱਭ ਕੇ ਪੰਜੇ ਜਣੇ ਪੈਂਚਰ ਲਗਵਾਉਣ ਲੱਗੇ। ਤਕਰੀਬਨ ਅੱਧੇ ਘੰਟੇ ਬਾਅਦ ਜਦੋਂ ਤੁਰਨ ਲੱਗੇ ਤਾਂ ਇੱਕ ਕਾਰ ਕਾਲ ਬਣ ਕੇ ਆ ਗਈ, ਇਹਨਾਂ ਦੀ ਮੌਤ ਬਣ ਕੇ ਆ ਗਈ। ਦਾਰੂ ਦੇ ਨਾਲ ਟੁੰਨ ਹੋਏ ਸ਼ਰਾਬੀ ਨੇ ਇਹਨਾਂ ਦੋ ਨੌਜਵਾਨਾਂ ਤੇ ਕਾਰ ਚੜਾ ਦਿੱਤੀ। ਮਿੰਟਾਂ ਸਕਿੰਟਾਂ ਦੇ ਵਿੱਚ ਇਹ ਦੋਵੇਂ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਜਦੋਂ ਇਹਨਾਂ ਨੂੰ ਹਸਪਤਾਲ ਲੈ ਕੇ ਗਏ ਤਾਂ ਉੱਥੇ ਡਾਕਟਰਾਂ ਨੇ ਇਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਘਰ ਦੇ ਵਿੱਚ ਕੀਰਨੇ ਪੈ ਰਹੇ ਨੇ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਮ੍ਰਿਤਕ ਹਰਮਨ ਸਿੰਘ ਦੀ ਉਮਰ ਤੁਹਾਨੂੰ ਦੱਸ ਦਿੰਦੇ ਹਾਂ 33 ਸਾਲ ਸੀ ਤੇ ਦੋ ਬੱਚਿਆਂ ਦਾ ਪਿਓ ਸੀਗਾ ਤੇ ਬੱਚਿਆਂ ਦੇ ਸਿਰ ਤੋਂ ਵੀ ਹੁਣ ਪਿਓ ਦਾ ਸਾਇਆ ਜਿਹੜਾ ਕਿ ਉੱਠ ਚੁੱਕਿਆ ਹੈ। ਦੂਜੇ ਪਾਸੇ ਨਰਿੰਦਰ ਸਿੰਘ ਅਜੇ ਕੁਆਰਾ ਸੀਗਾ। ਮਾਪਿਆਂ ਦੇ ਬਥੇਰੇ ਚਾਅ ਸੀਗੇ ਆਪਣੇ ਪੁੱਤ ਦਾ ਵਿਆਹ ਕਰਾਉਣਾ, ਚਾਈ ਚਾਈ ਵਿਆਹ ਕਰਾਉਣਾ, ਪਰ ਕਿਸਮਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀਗਾ। ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਜੋ ਇੱਥੋਂ ਜਾ ਰਹੇ ਸੀ, ਹੇਮਕੁੰਟ ਸਾਹਿਬ ਜਾ ਰਹੇ ਸੀ, ਰਸਤੇ 'ਚ ਲਵਲੀ ਦੇ ਕੋਲ ਗੱਡੀ ਪੈਂਚਰ ਹੋਈ ਹੈ। ਪੈਂਚਰ ਲਾ ਕੇ ਤੇ ਇਹ ਬਹਿਣ ਲੱਗੇ ਸੀ ਗੱਡੀ 'ਚ ਤੇ ਮਗਰੋਂ ਗੱਡੀ ਆਈ ਹੈ ਤੇ ਇਹਨਾਂ ਦੋਨਾਂ ਜਣਿਆਂ ਨੂੰ ਲੈ ਗਈ ਖਿੱਚ ਕੇ ਕੁਚਲ ਤੇ, ਤੇ ਇਹਨਾਂ ਦੀ ਜਾ ਕੇ ਮੌਕੇ ਤੇ।
ਕਿੰਨੇ ਜਣਿਆਂ ਦੀ?
ਦੋ ਜਣਿਆਂ ਦੀ ਮੌਕੇ ਤੇ ਡੈਡ ਹੋ ਗਈ।
ਦੂਸਰਾ ਕਿੱਥੋਂ ਦਾ?
ਦੂਸਰਾ ਅੰਮ੍ਰਿਤਸਰ ਦਾ ਹੈ।
ਕਿੰਨੇ ਜਣੇ ਗਏ ਸੀ?
ਵੀ ਛੇ ਜਣੇ ਇੱਥੋਂ ਤੇ ਦੋ ਜਣੇ ਇੱਥੋਂ ਅੰਮ੍ਰਿਤਸਰੋਂ, ਅੱਠ ਜਣੇ ਗਏ ਸੀ।
ਦੋ ਗੱਡੀਆਂ?
ਦੋ ਗੱਡੀਆਂ। ਉਹ ਤੇ ਵੀ ਹੈਗੇ ਸੀ, ਰੀਟਾ ਗੱਡੀ ਸੀ, ਹੈ ਹੁਸ਼ਿਆਰਪੁਰ ਦੇ ਸੀ ਤੇ ਸ਼ਰਾਬ ਬਹੁਤ ਜ਼ਿਆਦਾ ਉਹਨਾਂ ਦੋਨਾਂ ਨੇ ਪੀਤੀ, ਉਹਨਾਂ ਕੋਲ ਖਲੋਤਾ ਨਹੀਂ ਜਾਣ ਡਿਆ ਤੇ ਵਿੱਚੋਂ ਵੇਖਿਆ ਗੱਡੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਵੀ ਪੰਜ ਸੱਤ ਨਿਕਲੀਆਂ ਨਾਲ ਤੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਨਾ, ਤੇ ਉਹਨਾਂ ਨੂੰ ਪੁਲਿਸ ਨੇ ਫੜ ਲਿਆ, ਕਬਜ਼ੇ 'ਚ ਲੈ ਲਿਆ।
ਕਿਸ ਤਰ੍ਹਾਂ ਘਟਨਾ?
ਇਸ ਤਰ੍ਹਾਂ ਗੱਲ ਹੋਈ, ਕਿੱਥੋਂ ਟੋਟਲ ਅੱਠ ਜਣੇ ਇੱਥੋਂ ਗਏ ਸੀ, ਹੇਮਕੁੰਟ ਸਾਹਿਬ ਨੂੰ ਗਏ ਸੀ, ਛੇ ਫਤਿਹਗੜ੍ਹ ਚੂੜੀਆਂ ਤੇ ਦੋ ਅੰਮ੍ਰਿਤਸਰ ਤੋਂ, ਤੇ ਦੋ ਗੱਡੀਆਂ ਦੇ ਵਿੱਚ ਗਏ। ਤੇ ਜਦ ਇਹ ਜਲੰਧਰ ਲਾਗੇ ਲਵਲੀ ਯੂਨੀਵਰਸਿਟੀ ਲਾਗੇ ਪਹੁੰਚੇ ਤੇ ਉੱਥੇ ਇਹਨਾਂ ਦੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ ਤੇ ਟਾਇਰ ਪੈਂਚਰ ਲਾ ਕੇ ਗੱਡੀ 'ਚ ਬਹਿਣ ਲੱਗੇ ਤੇ ਜਦ ਇਹ ਗੱਡੀ 'ਚ ਬਹਿਣ ਲੱਗੇ, ਮਗਰੋਂ ਦੋ ਗੱਡੀ ਆਈ, ਇਹਨਾਂ ਨੂੰ ਉਡਾ ਕੇ ਲੈ ਗਈ ਦੋ ਜਣਿਆਂ ਨੂੰ ਤੇ ਦੋਵਾਂ ਮੌਕੇ ਤੇ ਡੈਥ ਉਹਨਾਂ ਦੋਨਾਂ ਦੀ ਹੋ ਗਈ।
ਫਤਿਹਗੜ੍ਹ?
ਇੱਕ ਫਤਿਹਗੜ੍ਹ ਚੂੜੀਆਂ ਤੋਂ ਸੀ ਨਰਿੰਦਰ ਸਿੰਘ ਤੇ ਇੱਕ ਅੰਮ੍ਰਿਤਸਰ ਤੋਂ ਸੀ ਜਿਨ੍ਹਾਂ ਦੀ ਗੱਡੀ ਸੀ।
ਇਹ ਜੀ ਕੁਆਰਾ?
ਇਹ ਹਾਂਜੀ, ਇੱਕ ਕੁਆਰਾ ਸੀ, ਦੂਸਰੇ ਜਿਹੜੇ ਅੰਮ੍ਰਿਤਸਰ ਵਾਲੇ ਉਹਨਾਂ ਦੇ ਵਿਆਹੇ ਸੀ।
ਦੋ ਦੋ ਬੱਚੇ?
ਹਾਂਜੀ, ਦੋ ਬੱਚੇ ਉਹਨਾਂ ਦੇ।
Brendan?